ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮਾਤਮਾ ਦੀ ਉਸਤਤ ਵਿੱਚ ਜਦ ਗੁਰੂ ਨਾਨਕ ਦੇਵ ਜੀ ਦਿਨ ਰਾਤ ਪ੍ਰਭੂ ਪ੍ਰੇਮ ਦੇ ਗੀਤ ਗਾਉਂਦੇ ਰਹਿੰਦੇ, ਖਾਣਾ ਪੀਣਾ ਬਹੁਤ ਹੀ ਘੱਟ ਕਰ ਦਿੱਤਾ, ਰਾਤ ਰਾਤ ਭਰ ਆਪ ਸੌਂਦੇ ਨਾ, ਚੁੱਪਚਾਪ ਰਹਿਣ ਲੱਗ ਪਏ, ਤਾਂ ਮਾਤਾ ਪਿਤਾ ਨੂੰ ਇਉਂ ਜਾਪਿਆ ਜਿਵੇਂ ਆਪ ਜੀ ਠੀਕ ਨਹੀਂ ਹਨ। ਤਾਂ ਉਹਨਾਂ ਨੇ ਵੈਦ ਨੂੰ ਸੱਦਿਆ। ਵੈਦ ਨੇ ਜਦ ਆ ਕੇ ਆਪ ਜੀ ਦੀ ਨਬਜ਼ ਫੜੀ ਤੇ ਪੁੱਛਿਆ, ਕੀ ਦੁੱਖ ਹੈ? ਤਾਂ ਗੁਰੂ ਜੀ ਨੇ ਕਿਹਾ, ਅਗਰ ਸਰੀਰ ਕੁਝ ਨਾ ਖਾਵੇ ਤਾਂ ਰੋਗ ਸਰੀਰ ਨੂੰ ਹੁੰਦਾ ਹੈ, ਪਰ ਜੇਕਰ ਉਸ ਪਰਮਾਤਮਾ ਦੀ ਤੜਪ ਵਿੱਚ ਜੀਵ ਆਤਮਾ ਕੁਰਲਾਉਂਦੀ ਹੈ ਤਾਂ ਉਹ ਰੋਗ ਨਬਜ਼ ਦੇ ਵਿੱਚ ਨਹੀਂ ਆਉਂਦਾ। ਵੈਦ ਚੁੱਪਚਾਪ ਮੁੜ ਗਿਆ। ਤਾਂ ਗੁਰੂ ਨਾਨਕ ਦੇਵ ਜੀ ਨੇ ਫਰਮਾਇਆ, ਵੈਦ ਬੁਲਾਇਆ ਵੈਦਗੀ ਪਕੜ ਢੰਢੋਲੇ ਬਾਂਹ, ਭੋਲਾ ਵੈਦ ਨਾ ਜਾਣਈ ਕਰਕ ਕਲੇਜੇ ਮਾਹ। ਸੋ ਆਓ ਸਾਰੇ ਰਲ ਕੇ ਇਸ ਸ਼ਬਦ ਦਾ ਗਾਇਨ ਅਤੇ ਸਰਵਣ ਸਤਿਕਾਰ ਸਹਿਤ ਕਰਦੇ ਹਾਂ।
ਭੋਲਾ ਵੈਦ ਨਾ ਜਾਣਈ, ਭੋਲਾ ਵੈਦ ਨਾ ਜਾਣਈ, ਭੋਲਾ ਵੈਦ ਨਾ ਜਾਣਈ, ਭੋਲਾ ਵੈਦ ਨਾ ਜਾਣਈ, ਕਰਕ ਕਲੇਜੇ ਮਾਹੇ, ਕਰਕ ਕਲੇਜੇ ਮਾਹੇ। ਭੋਲਾ ਵੈਦ ਨਾ ਜਾਣਈ, ਭੋਲਾ ਵੈਦ ਨਾ ਜਾਣਈ, ਕਰਕ ਕਲੇਜੇ ਮਾਹੇ, ਕਰਕ ਕਲੇਜੇ ਮਾਹੇ। ਵੈਦ ਬੁਲਾਇਆ ਵੈਦਗੀ ਪਕੜ ਢੰਡੋਲੇ ਬਾਂਹ, ਵੈਦ ਬੁਲਾਇਆ ਵੈਦਗੀ
ਪਕੜ ਟੰਡੋਲੇ ਬਾਹ, ਪਕੜ ਟੰਡੋਲੇ ਬਾਹ, ਪਕੜ ਟੰਡੋਲੇ ਬਾਹ। ਭੋਲਾ ਵੈਦ ਨਾ ਜਾਣਈ, ਭੋਲਾ ਵੈਦ ਨਾ ਜਾਣਈ, ਕਰਕ ਕਲੇਜੇ ਮਾਹੇ, ਕਰਕ ਕਲੇਜੇ ਮਾਹੇ। ਵੈਦਾ ਵੈਦ ਸੋ ਵੈਦ ਤੂੰ, ਪਹਿਲਾ ਰੋਗ ਪਛਾਣ। ਵੈਦਾ ਵੈਦ ਸੋ ਵੈਦ ਤੂੰ, ਪਹਿਲਾ ਰੋਗ ਪਛਾਣ। ਐਸਾ ਦਾਰੂ ਲੋੜ ਲੋ, ਜਿਤ ਵੰਜੈ ਰੋਗਾ ਕਾਣ। ਐਸਾ ਦਾਰੂ ਲੋੜ ਲੋ, ਜਿਤ ਵੰਜੈ ਰੋਗਾ ਕਾਣ, ਜਿਤ ਵੰਜੈ ਰੋਗਾ ਕਾਣ, ਜਿਤ ਵੰਜੈ ਰੋਗਾ ਕਾਣ। ਭੋਲਾ ਵੈਦ ਨਾ ਜਾਣਈ, ਭੋਲਾ ਵੈਦ ਨਾ ਜਾਣਈ, ਕਰਕ ਕਲੇਜੇ ਮਾਹੇ, ਕਰਕ ਕਲੇਜੇ ਮਾਹੇ। ਜਿਤ ਦਾਰੂ ਰੋਗ ਉਠੇ, ਤਨ ਸੁਖ ਵਾਸੈ ਆਏ।
ਜਿਤ ਦਾਰੂ ਰੋਗ ਉਠੀਐ, ਤਨ ਸੁਖ ਵਸੈ ਆਏ। ਰੋਗ ਗਵਾਈਐ ਆਪਣਾ, ਤਾਂ ਨਾਨਕ ਵੈਦ ਸਦਾਇ। ਰੋਗ ਗਵਾਈਐ ਆਪਣਾ, ਤਾਂ ਨਾਨਕ ਵੈਦ ਸਦਾਇ, ਤਾਂ ਨਾਨਕ ਵੈਦ ਸਦਾਇ, ਤਾਂ ਨਾਨਕ ਵੈਦ ਸਦਾਇ। ਭੋਲਾ ਵੈਦ ਨਾ ਜਾਣਈ, ਭੋਲਾ ਵੈਦ ਨਾ ਜਾਣਈ, ਕਰਕ ਕਲੇਜੇ ਮਾਹਿ, ਕਰਕ ਕਲੇਜੇ ਮਾਹਿ, ਕਲੇਜੇ ਮਾਹਿ, ਕਲੇਜੇ ਮਾਹਿ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।